Side, side, side.
Sardar Bikram Singh Majithia! Sardar Bikram Singh Majithia! Shiromani Akali Dal ਜਿੰਦਾਬਾਦ! Shiromani Akali Dal ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ
ਮਜੀਠੀਆ ਸਾਹਿਬ, ਅੱਜ Halka Bholath ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਕੀ ਤੁਹਾਨੂੰ ਸਾਰਾ ਨਜ਼ਾਰਾ ਕਿੱਦਾਂ ਦਾ ਲੱਗ ਰਿਹਾ ਹੈ?
ਬਹੁਤ ਧੰਨਵਾਦੀ ਹਾਂ ਜੀ ਮੈਂ ਸਮੁੱਚੀ ਸੰਗਤ ਦਾ। ਅੱਜ ਸ਼ੁਕਰਾਨਾ ਕਰਨ ਵਾਸਤੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ, ਜਿੱਥੋਂ ਦਾਸ ਦੀ ਸ਼ੁਰੂਆਤ ਹੈ ਔਰ ਜਿੱਥੇ ਦਾਸ ਦੀ ਅਖੀਰ ਵੀ। ਅੱਜ ਚੰਡੀਗੜ੍ਹ ਤੋਂ ਚੱਲ ਕੇ ਆਉਣ ਨੂੰ ਚੱਲੇ ਸਾਂ ਤੇ ਇੱਕ ਸੋਸ਼ਲ ਮੀਡੀਆ 'ਚ ਪੋਸਟ ਪਾਈ ਸੀ, ਕਿਉਂਕਿ ਕਈ ਸੱਜਣ ਮੈਨੂੰ ਮਿਲਣਾ ਚਾਹੁੰਦੇ ਸੀ, ਮੈਂ ਨਹੀਂ ਮਿਲ ਪਾ ਰਿਹਾ ਸੀ ਕਿਉਂਕਿ ਰਸ਼ ਹੀ ਇੰਨਾ ਸੀ। ਅੱਜ ਜਿਨ੍ਹਾਂ ਜਿਨ੍ਹਾਂ ਨੂੰ ਕੋਈ ਇਹ ਖਾਸ ਪ੍ਰੋਗਰਾਮ ਨਹੀਂ, ਜਿਹੜੇ ਮਿਲਣਾ ਚਾਹੁੰਦੇ ਸੀ, ਅੱਜ ਆਏ ਆ ਸੜਕਾਂ ਤੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਮਜੀਠੀਆ ਸਾਹਿਬ, ਸਾਰਾ ਪੰਜਾਬ ਹੀ ਸੜਕਾਂ ਤੇ ਹੈ ਜੀ ਤੁਹਾਡੇ ਕਰਕੇ ਅੱਜ।
ਸਾਰਿਆਂ ਦੀ ਅਰਦਾਸਾਂ ਬੇਨਤੀ ਸਦਕਾ ਹੀ ਮੈਂ ਬਾਹਰ ਆਇਆ, ਨਹੀਂ ਤਾਂ ਤਾਨਾਸ਼ਾਹ ਸਰਕਾਰਾਂ ਦੇ ਖਿਲਾਫ ਲੜਨਾ ਕਿਤੇ ਬੰਦੇ ਲਈ ਸੌਖਾ ਨਹੀਂ। ਅੱਜ ਪ੍ਰੈਸ ਦੀ ਆਜ਼ਾਦੀ ਖਤਰੇ 'ਚ ਹੈ, ਅੱਜ ਲਾਅ ਐਂਡ ਆਰਡਰ ਖਤਰੇ 'ਚ ਹੈ, ਅੱਜ ਪੰਜਾਬ 5 ਲੱਖ ਕਰੋੜ ਦਾ ਲਗਭਗ ਕਰਜ਼ਾਈ ਹੋ ਗਿਆ। ਗਵਰਨੈਂਸ ਨਾਂ ਦੀ ਕੋਈ ਚੀਜ਼ ਨਹੀਂ। ਦਿੱਲੀ 'ਚ ਬੈਠੇ ਲੁਟੇਰੇ ਪੰਜਾਬ ਨੂੰ ਲੁੱਟ ਰਹੇ ਆ ਔਰ ਇੱਕ ਬਾਰਡਰ ਸਟੇਟ ਹੋਣ ਦੇ ਨਾਤੇ ਲਾਅ ਐਂਡ ਆਰਡਰ ਕੋਲੈਪਸ ਹੈ। ਡੀਜੀਪੀ ਸਾਡਾ ਟੈਂਪਰੇਰੀ ਆ। ਸੁਪਰੀਮ ਕੋਰਟ ਨੇ ਵੀ, ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ ਪਰਮਨੈਂਟ ਡੀਜੀਪੀ ਚਾਹੀਦਾ, ਜਿਹੜਾ ਆਪਦੇ ਕੁਰਸੀ ਬਚਾਉਣ ਤੱਕ ਸੀਮਿਤ ਨਾ ਰਵੇ, ਲੋਕਾਂ ਨੂੰ ਲਾਅ ਐਂਡ ਆਰਡਰ ਦੇਵੇ, ਲੋਕਾਂ ਨੂੰ ਮਹਿਫੂਜ਼ ਮਹਿਸੂਸ ਕਰਾਵੇ। ਸੋ ਇਹ ਹਰ ਉਸ ਨੌਜਵਾਨ ਦੀ, ਹਰ ਉਸ ਮਾਂ ਦੀ, ਹਰ ਉਸ ਭੈਣ ਦੀ ਜਿਹਨੇ ਆਪਦੇ ਜੀ ਗਵਾਏ ਹੈ, ਉਹਨਾਂ ਸਾਰਿਆਂ ਦੀ ਆਵਾਜ਼ ਹੈ। ਔਰ ਮੈਂ ਸਮਝਦਾ ਪਰਚਾ ਮੇਰੇ ਖਿਲਾਫ ਨਹੀਂ ਸੀ, ਇਹ ਹਰ ਉਸ ਪੰਜਾਬੀ ਦੇ ਖਿਲਾਫ ਸੀ ਜਿਹੜਾ ਇਸ ਸਰਕਾਰ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕਰਦਾ। ਅੱਜ ਅਜੀਤ ਗਰੁੱਪ ਪਹਿਲਾਂ, ਹੁਣ ਜਗਬਾਣੀ ਗਰੁੱਪ, ਕਦੇ ਮਿੰਟੂ ਗੁਰਸਰੀਆ, ਕਦੇ ਮਨਿੰਦਰ, ਕਦੇ ਉਹ ਮਾਨਕ ਗੋਇਲ, ਜਿਹੜਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਉਹਦੇ ਖਿਲਾਫ ਪਰਚਾ, ਤੇ ਜਿਹੜਾ ਰਾਤ ਦੇ ਹਨੇਰੇ ਜਾ ਕੇ ਮਿਲਦਾ ਉਹਨੂੰ ਫਿਰ ਇਹ ਥਾਪੀਆਂ ਦਿੰਦੇ ਆ। ਮਗਰ ਮੈਂ ਸਮਝਦਾ ਜੇ ਪੰਜਾਬ ਨੂੰ ਜਿਤਾਉਣਾ, ਪੰਜਾਬ ਦੇ ਪਾਣੀ ਬਚਾਉਣੇ ਆ, ਪੰਜਾਬ ਦੀ ਗੱਲ ਮੂਹਰੇ ਰੱਖਣੀ ਹੈ ਤੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਦਿੱਲੀ ਵਾਲਿਆਂ ਨੂੰ ਭਜਾਉਣਾ।
ਬੀਬੀ ਜਗੀਰ ਕੌਰ ਅਕਾਲੀ ਦਲ ਛੱਡ ਕੇ ਚਲੇ ਗਏ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੁਣ ਭਲਾ ਆ ਬਾਈਪਾਸ ਤੇ ਤਾਂ ਕੀ ਦੱਸਾਂਗਾ।
ਕਿਵੇਂ ਦਾ ਰਿਹਾ ਜੀ ਅੱਜ?
ਬਹੁਤ ਵਧੀਆ ਰਿਹਾ ਜੀ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸੱਚ ਦੀ ਜਿੱਤ ਹੋਈ ਆ ਤੇ ਝੂਠ ਦੀ ਹਾਰ ਹੋਈ ਆ। ਜੋ ਝੂਠੇ ਕੇਸ ਪਾ ਕੇ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਸੀ, ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਕੇ ਬਾਹਰ ਭੇਜਿਆ ਵਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਜਿੰਨੇ ਵੀ ਵਰਕਰ, ਉਹਨਾਂ ਵਿੱਚ ਬਹੁਤ ਬੂਸਟ ਆਇਆ ਵਾ। ਇਸੇ ਤਰੀਕੇ ਦੇ ਨਾਲ ਹੁਣ ਆਉਣ ਵਾਲਾ ਜਿਹੜਾ ਸਾਲ ਰਹਿ ਗਿਆ ਵਾ, ਜੰਗੀ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਤਿਆਰੀਆਂ ਕਰਕੇ ਤੇ 27 ਦੇ ਵਿੱਚ ਨਿਰੋਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।